ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਵੈਸੇ ਤਾਂ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਵਾਂ, ਪਰ ਅੱਜ ਕੱਲ੍ਹ ਦਿੱਲੀ ਰਹਿ ਰਿਹਾ ਵਾਂ ਔਰ ਪਿਛਲੇ 12 ਜਾਂ 13 ਸਾਲ ਤੋਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਐਜ਼ ਅ ਸੀਨੀਅਰ ਜਰਨਲਿਸਟ ਕੰਮ ਕਰਨ ਤੋਂ ਬਾਅਦ ਮੈਂ ਆਪਣੀਆਂ 12 ਸਾਲ ਤੋਂ news services, global news services ਚਲਾ ਰਿਹਾ ਹਾਂ ਔਰ ਮੈਂ ਇਹ ਜਿਹੜੇ ਕਿਸਾਨਾਂ ਦੇ ਅੰਦੋਲਨ ਹੁੰਦੇ ਹੈਗੇ ਆ, ਇਹਨਾਂ ਨੂੰ ਕਾਫੀ ਕਵਰ ਕਰਦਾ ਹਾਂ ਔਰ ਇਹਦੇ ਉੱਤੇ ਲਿਖਦਾ ਹੈਗਾ ਵਾਂ। ਔਰ ਮੈਂ ਇਹਦੇ ਵਾਸਤੇ ਇੱਕ ਡੈਡੀਕੇਟਿਡ ਵੈਬਸਾਈਟ ਵੀ ਬਣਾਈ ਹੈਗੀ ਆ, ਜਿਹੜੀ ਸਿਰਫ ਕਿਸਾਨਾਂ ਦੇ ਅੰਦੋਲਨਾਂ ਦੇ ਉੱਤੇ ਜਿਹੜੀ ਵੀ ਨਿਊਜ਼ ਹੁੰਦੀ ਹੈ ਜਾਂ ਹੋਰ ਡਿਵੈਲਪਮੈਂਟ ਹੁੰਦੀ ਹੈ ਜਾਂ ਸਰਕਾਰ ਦਾ ਕੋਈ ਡਿਸੀਜਨ ਹੁੰਦਾ ਜਾਂ ਕੋਰਟ ਦਾ ਕੋਈ ਡਿਸੀਜਨ ਹੁੰਦਾ ਹੈ, ਉਹਦੇ ਬਾਰੇ ਮੈਂ ਉਸ ਸਾਈਟ ਦੇ ਉੱਤੇ ਲਿਖਦਾ ਹਾਂ। ਉਸੇ ਤਰ੍ਹਾਂ ਦੇ ਨਾਲ ਮੇਰੀ ਇੱਕ ਜਿਹੜੀ ramanmedianetwork.com news service ਹੈਗੀ ਆ, ਉਹਦੇ ਅੰਡਰ ਵੀ ਇੱਕ ਕਿਸਾਨਾਂ ਦੇ ਅੰਦੋਲਨ ਵਾਸਤੇ ਰੂਰਲ ਰੈਜ਼ਿਸਟੈਂਸ ਇੱਕ ਐਡੀਟੋਰੀਅਲ ਸੈਕਸ਼ਨ ਵੀ ਚਲਾਉਣਾ, ਕੰਪਰੀਹੈਂਸਿਵ ਵਿੱਚ ਬਹੁਤ ਜ਼ਿਆਦਾ ਨਿਊਜ਼ ਹੈਗੀ ਹੈ ਪਿਛਲੇ ਜਿਹੜੇ 4, 5, 6 ਸਾਲ ਤੋਂ ਕਿਸਾਨਾਂ ਦੇ Protest ਹੋ ਰਹੇ ਉਹਨਾਂ ਦੇ ਬਾਰੇ ਕੁਝ ਵੀਡੀਓਜ਼ ਵੀ ਹੈਗੇ। ਤਾਂ ਅੱਜ ਮੈਂ ਤੁਹਾਡੇ ਨਾਲ ਉਹੀ ਕਿਸਾਨਾਂ ਦੇ Protest ਦੇ ਬਾਰੇ ਗੱਲ ਕਰਨ ਲੱਗਾ ਹੈਗਾ ਵਾਂ। ਤੁਹਾਨੂੰ ਅੱਜ ਪਤਾ ਹੋਏਗਾ ਕਿ Supreme Court ਨੇ ਇੱਕ ਡਿਸੀਜਨ ਦਿੱਤਾ ਹੈ ਕਿ ਜਿਹੜਾ Shambhu Border ਹੈਗਾ Punjab ਐਂਡ Haryana ਦੇ ਸਟੇਟਸ ਦੇ ਵਿੱਚ, ਉਹਨੂੰ ਖੋਲ੍ਹਿਆ ਨਹੀਂ ਜਾਏਗਾ। ਇਹਦਾ ਕੀ ਮਤਲਬ ਹੋਇਆ ਕਿ ਇਸ ਵੇਲੇ ਜਿਹੜੇ Shambhu Border ਦੇ ਉੱਤੇ ਕਿਸਾਨ Protest ਕਰ ਰਹੇ ਹੈਗੇ ਆ, ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਦੇ ਜਿਹੜੇ ਲੋਕੀ ਉੱਥੇ ਪੰਧੇਰ ਔਰ ਡੱਲੇਵਾਲ ਦੀ ਜਿਹੜੀ ਉਹ ਸੰਗਠਨ ਹੈਗੇ ਆ, ਉਹ ਜਿਹੜੇ ਉੱਥੇ Protest, ਵੈਸੇ ਤਾਂ 50-100 ਹੀ ਹੈਗੇ ਆ, ਕੋਈ ਜ਼ਿਆਦਾ ਹੈ ਨਹੀਂ ਉੱਥੇ। ਤਾਂ ਉਹ ਉਹਨਾਂ ਦੇ ਵਾਸਤੇ ਹੁਣ ਇਹ ਜਿਹੜਾ Haryana ਨੇ ਬਾਰਡਰ ਬਣਾਇਆ ਸੀ ਉੱਥੇ ਵੱਡੀਆਂ ਵੱਡੀਆਂ ਦੀਵਾਰਾਂ ਕਿੱਲਾਂ ਲਗਾ ਕੇ ਔਰ ਉਹਨਾਂ 'ਤੇ ਗੋਲੀਆਂ ਚਲਾਈ ਜਾਂਦੀਆਂ ਸੀ, ਡਰੋਨ ਤੋਂ ਹਮਲੇ ਕੀਤੇ ਜਾ ਰਹੇ ਸੀ ਉੱਥੇ 3-4 ਮਹੀਨੇ ਪਹਿਲੇ, ਉਹ ਬਾਰਡਰ ਹਾਲੇ ਵੀ ਨਹੀਂ ਖੁੱਲ੍ਹੇਗਾ। Supreme Court ਜਿਹੜਾ ਹੈਗਾ, ਇਹਦੇ ਬਾਰੇ ਮੈਂ ਕੋਰਟ ਦੇ ਬਾਰੇ ਕਾਫੀ ਲਿਖਦਾ ਹੈਗਾ ਵਾਂ, ਤੁਸੀਂ ਇਹਦੇ ਥੱਲੇ ਮੈਂ ਕੁਝ ਲਿੰਕਸ ਛੱਡਾਂਗਾ, ਉਹ ਸਾਰੇ ਪੜ੍ਹਨਾ। ਕੋਰਟ ਜਿਹੜਾ ਹੈਗਾ ਪੂਰੀ ਤਰ੍ਹਾਂ ਡਿਫੰਕਟ ਹੈਗਾ। Supreme Court ਜਿਹੜਾ ਹੈਗਾ ਖਾਸ ਕਰਕੇ, ਵੈਸੇ ਤਾਂ ਕੋਈ ਵੀ ਕੋਰਟ ਹਿੰਦੁਸਤਾਨ 'ਚ ਕੰਮ ਨਹੀਂ ਕਰਦਾ, ਲਾਅ ਨਹੀਂ ਉਹ ਯੂਜ਼ ਕਰਦੇ, ਕਾਨੂੰਨ ਉੱਥੇ ਸਿਰਫ ਗੱਪਸ਼ਪ ਕਰਦੇ ਹੈਗੇ ਕੋਰਟ ਰੂਮ ਦੇ ਵਿੱਚ, ਉਹਦੇ ਨਾਲ ਹੀ ਡਿਸੀਜਨ ਲੈਂਦੇ ਹੈਗੇ। ਉਹ ਵਾਲਾ ਗੱਪਸ਼ਪ ਦਾ ਕੋਈ ਮਤਲਬ ਨਹੀਂ ਹੈਗਾ, ਉਹ ਤਾਂ ਤੁਸੀਂ ਕਿਧਰੇ ਪੇੜ ਦੇ ਥੱਲੇ ਕਿਸੇ ਪਿੰਡ ਦੇ ਵਿੱਚ ਵੀ ਬੈਠ ਕੇ ਕਰ ਸਕਦੇ ਹੋ। Supreme Court ਦਾ ਫਿਰ ਕੀ ਮਤਲਬ ਹੋਇਆ ਜਾਂ ਹੋਰ ਕੋਰਟਾਂ ਦਾ ਕੀ ਮਤਲਬ ਹੋਇਆ? ਉਹ ਕੋਈ ਡਿਸੀਜਨ ਨਹੀਂ ਲੈਂਦੇ। ਤਾਂ Supreme Court ਨੇ ਅੱਜ ਕੀ ਕਿਹਾ ਹੈਗਾ ਕਿ ਇੱਕ ਕਮੇਟੀ ਬਣਾ ਦਿਓ। ਉਹ ਕਮੇਟੀ ਜਿਹੜੀ ਹੈਗੀ ਆ, ਉਹ ਜਿਹੜੇ ਕਿਸਾਨ Protest ਕਰ ਰਹੇ ਹੈ ਉਹਨਾਂ ਦੇ ਵਿੱਚ ਔਰ Haryana ਗੌਰਮੈਂਟ ਦੇ ਵਿੱਚ ਉਹ ਨੈਗੋਸ਼ੀਏਟ ਕਰਵਾਏਗੀ, ਯਾਨੀ ਕਿ ਉਹਨਾਂ ਦੇ ਵਿੱਚ ਡਿਸਕਸ਼ਨ ਕਰਵਾ ਕੇ ਇਸ ਮਸਲੇ ਨੂੰ ਸੋਲਵ ਕਰਵਾਏਗੀ ਕਿ ਉਹ ਬਾਰਡਰ ਖੁੱਲ੍ਹਣਾ ਚਾਹੀਦਾ ਕਿ ਨਹੀਂ। ਜਦ ਕਿ ਕਾਨੂੰਨ ਕੀ ਕਹਿੰਦਾ, ਜਿਹੜਾ Supreme Court ਈਜ਼ੀਲੀ ਇਹ ਕਾਨੂੰਨ ਯੂਜ਼ ਕਰ ਸਕਦਾ ਸੀ, right to peaceful protest and assembly, ਇਹ ਕਾਨੂੰਨ ਹੈ।
ਇਹ ਇੰਟਰਨੈਸ਼ਨਲ ਲਾਅ ਵੀ ਹੈ, ਇੰਡੀਅਨ ਲਾਅ ਵੀ ਹੈ। ਇਹ ਸਿਰਫ ਉਹਨਾਂ ਨੂੰ ਸਿਰਫ ਇਹ ਦੇਖਣਾ ਚਾਹੀਦਾ ਸੀ ਕਿ ਜੇਕਰ ਕਿਸਾਨ ਕੋਈ ਉੱਥੇ ਵਾਇਲੈਂਸ ਨਹੀਂ ਕਰਦੇ, ਹਿੰਸਾ ਨਹੀਂ ਕਰਦੇ ਹੈਗੇ, ਤਾਂ ਉਹਨਾਂ ਨੂੰ ਆਉਣ ਦੇਣਾ ਚਾਹੀਦਾ ਹੈਗਾ ਦਿੱਲੀ ਦੇ ਵਿੱਚ। ਕੀ ਪ੍ਰੋਬਲਮ ਹੈ? ਇਹ ਜਿਹੜੇ ਕੋਰਟ ਦੇ ਜੱਜ ਹੈਗੇ ਆ, they are totally influenced by the government. ਉਹ ਕੋਈ ਨਹੀਂ ਚਾਹੁੰਦੇ ਕਿ ਗੌਰਮੈਂਟ ਨੂੰ ਕੋਈ ਵੀ ਇਸ ਤਰ੍ਹਾਂ Protest ਦੇ ਨਾਲ ਬਦਨਾਮੀ ਹੋਏ। ਉਹ ਇਸ ਤਰ੍ਹਾਂ ਬੈਠੇ ਹੈ ਜੱਜਿਸ ਜਿਹੜੇ ਹੈਗੇ ਕੋਰਟ ਦੇ ਵਿੱਚ ਕਿ ਜਿਸ ਤਰ੍ਹਾਂ ਸਰਕਾਰ ਦੇ ਏਜੰਟ ਬੈਠੇ ਹੁੰਦੇ। ਤਾਂ ਉਹਨਾਂ ਦਾ, ਕੋਰਟ ਵਾਲਿਆਂ ਦਾ, ਜੱਜਿਸ ਦਾ ਕੋਈ ਮਤਲਬ ਨਹੀਂ ਹੈਗਾ। ਇਹ ਜਿਹੜਾ ਹੈਗਾ ਇੰਟਰਨੈਸ਼ਨਲ ਹਿਊਮੈਨਿਟੇਰੀਅਨ ਔਰ ਹਿਊਮਨ ਰਾਈਟਸ ਲਾਅ ਹੈਗੇ ਹੈ, ਜਿਹਦੇ under right to peaceful protest and assembly, ਇਹ ਇੰਡੀਆ ਦੇ ਵਿੱਚ ਵੀ ਹੈਗਾ ਕਨਸਟੀਟਿਊਸ਼ਨ ਦੇ ਵਿੱਚ ਵੀ, ਔਰ ਇੰਟਰਨੈਸ਼ਨਲ ਲਾਅ ਵੀ ਇਹੀ ਕਹਿੰਦਾ। ਤਾਂ ਉਹਨਾਂ ਨੂੰ ਆਉਣ ਦਿਓ ਤੁਸੀਂ ਉੱਥੇ। ਕਦੀ ਕਹਿੰਦੇ ਟਰੈਕਟਰ ਨਹੀਂ ਲੈ ਕੇ ਆਉਣ ਦੇਣਾ, ਕਦੀ ਕਹਿੰਦੇ ਹੈਗੇ ਪੈਦਲ ਵੀ ਨਹੀਂ ਆਉਣ ਦੇਣਾ। ਤੇ ਆਉਣਗੇ ਕਿਸ ਤਰ੍ਹਾਂ ਉਹ? ਕਿਹਨੇ ਰੋਕਿਆ ਹੈਗਾ ਕਿ ਟਰੈਕਟਰ ਨਹੀਂ ਚੱਲ ਸਕਦੀ ਸੜਕ ਦੇ ਉੱਤੇ? ਕੋਈ ਲਾਅ ਹੈ? ਕਾਨੂੰਨ ਤਾਂ ਹੈ ਨਹੀਂ ਹੈ। ਟਰੈਕਟਰ ਤਾਂ ਮੈਂ ਚੱਲਦੇ ਦੇਖੇ ਹੈ ਸੜਕਾਂ ਦੇ ਉੱਤੇ, ਤਾਂ ਕਿਉਂ ਨਹੀਂ ਚੱਲ ਸਕਦਾ ਟਰੈਕਟਰ? ਇਹ ਜੱਜਿਸ ਜਿਹੜੇ ਹੈਗੇ ਆ, ਇਹ ਬਿਲਕੁਲ ਹੀ ਇਲਿਟਰੇਟ, ਅਨਪੜ੍ਹ ਟਾਈਪ ਉੱਥੇ ਜੱਜਿਸ ਬਿਠਾਏ ਹੋਏ ਹਰੇਕ ਕੋਰਟ ਦੇ ਵਿੱਚ, ਔਰ Supreme Court ਦੇ ਵਿੱਚ ਤਾਂ ਬਹੁਤ ਹੀ ਬੁਰਾ ਹਾਲ ਹੈ। ਤਾਂ ਇਹਦੇ ਇੱਕ ਦੋ ਲਿੰਕ ਮੈਂ ਕੋਰਟ ਦੇ ਵਿੱਚ ਛੱਡਾਂਗਾ, ਤੁਸੀਂ ਉਹਨੂੰ ਵੀ ਪੜ੍ਹੋ। ਤਾਂ ਅੱਜ ਜਿਹੜਾ ਹੈਗਾ ਹੈ, ਇਹ ਕਿਸਾਨਾਂ ਦੇ ਵਾਸਤੇ ਇੱਕ ਖਰਾਬ ਦਿਨ ਮੰਨਿਆ ਜਾਂਦਾ ਹੈਗਾ ਕਿ Supreme Court ਨੇ ਵੀ ਕਿਸਾਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਲਾਅ ਯੂਜ਼ ਕਰਕੇ, ਕਾਨੂੰਨ ਨੂੰ ਯੂਜ਼ ਕਰਕੇ ਕਿਸਾਨਾਂ ਦੀ ਮਦਦ ਕਰ ਸਕਦਾ ਸੀ, ਪਰ Supreme Court ਨੇ ਨਹੀਂ ਕੀਤੀ ਹੈਗੀ। ਔਰ ਹੁਣ ਇਹਨਾਂ ਦੀ, ਕਿਉਂਕਿ ਜੱਜਿਸ ਦੀ ਕੋਈ ਅਕਾਊਂਟੇਬਿਲਿਟੀ ਨਹੀਂ ਹੈਗੀ, ਇਹਨਾਂ ਦੀ ਸ਼ਿਕਾਇਤ ਤੁਸੀਂ ਕਿੱਥੇ ਜਾ ਕੇ ਕਰੋਗੇ? ਇਹਨਾਂ ਦੀ ਸ਼ਿਕਾਇਤ ਤਾਂ ਕਰ ਹੀ ਨਹੀਂ ਸਕਦੇ। ਤਾਂ ਜੋ ਉਹਨਾਂ ਨੇ ਡਿਸੀਜਨ ਦਿੱਤਾ, ਉਹਨੂੰ ਅੱਖਾਂ ਬੰਦ ਕਰਕੇ ਮੰਨਣਾ ਪੈਂਦਾ ਹੈਗਾ। ਤਾਂ ਇਹ ਬਹੁਤ ਹੀ ਵੱਡਾ ਇੱਕ ਇਹ ਜਿਹੜੀ ਲਾਲੈਸਨੈਸ ਹੈ, ਯਾਨੀ ਕਿ ਕਾਨੂੰਨ ਦਾ ਕੋਈ ਰਾਜ ਇੱਥੇ ਰਿਹਾ ਹੀ ਨਹੀਂ ਹੈਗਾ ਹਿੰਦੁਸਤਾਨ 'ਚ। ਜੇਕਰ ਜੱਜਿਸ ਹੀ ਕਾਨੂੰਨ ਨਹੀਂ ਯੂਜ਼ ਕਰ ਰਹੇ, ਤਾਂ ਹੋਰ ਕੌਣ ਯੂਜ਼ ਕਰੇਗਾ ਉਹਨੂੰ? ਤਾਂ ਇਹ ਕਿਸਾਨਾਂ ਨੂੰ ਹਾਲੇ ਉੱਥੇ ਆਉਣ ਨਹੀਂ ਦਿੱਤਾ ਜਾ ਰਿਹਾ ਹੈਗਾ। ਜੇਕਰ ਕਿਸਾਨਾਂ ਨੇ ਰਿਸਕ ਲੈਣਾ ਤਾਂ ਉਹ ਕੀ ਕਰ ਸਕਦੇ ਹੈਗੇ ਆ ਕਿ ਉਹ ਬਾਰਡਰ ਨੂੰ ਕ੍ਰਾਸ ਕਰਕੇ ਆ ਜਾਣ ਕਿਸੇ ਵੀ ਤਰ੍ਹਾਂ ਦੇ ਨਾਲ, ਜਿਸ ਤਰ੍ਹਾਂ ਪਹਿਲੇ ਵੀ ਤਾਂ ਆਏ ਸੀ 2021 ਦੇ ਵਿੱਚ ਵੀ, ਤਾਂ ਉਸ ਤਰ੍ਹਾਂ ਆ ਸਕਦੇ ਆ। ਥੋੜ੍ਹਾ ਬਹੁਤਾ ਲਾਠੀਆਂ ਖਾਣੀਆਂ ਪੈਣਗੀਆਂ, ਉਹ ਤਾਂ ਹਰੇਕ ਅੰਦੋਲਨ 'ਚ ਖਾਣੀਆਂ ਹੀ ਪੈਂਦੀਆਂ ਹੈਗੀਆਂ। ਪਰ ਇਹ ਜਿਹੜੇ ਹੈਗੇ ਆ ਪੰਧੇਰ ਔਰ ਡੱਲੇਵਾਲ, ਇਹ ਆਸਾਨ ਰਸਤੇ ਲੱਭਦੇ ਹੈਗੇ ਆ, ਜਿਹਦੇ 'ਚ ਕੋਈ ਇਹਨਾਂ ਦਾ ਨੁਕਸਾਨ ਨਾ ਹੋਏ, ਯਾਨੀ ਕਿ ਇੱਕ ਲਾਠੀ ਵੀ ਨਾ ਪਵੇ ਇਹਨਾਂ ਨੂੰ। ਇਹ ਉਹ ਵਾਲੇ ਆਸਾਨ ਰਸਤੇ ਲੱਭਦੇ ਆ ਕਿ ਨਾ ਤਾਂ ਲਾਠੀ ਪਏ, ਨਾ ਇਹਨਾਂ ਨੂੰ ਜੇਲ੍ਹ ਹੋਏ। ਤਾਂ ਇਹ ਕੋਈ ਅੰਦੋਲਨ ਥੋੜ੍ਹਾ ਹੈਗਾ, ਇਹ ਤਾਂ ਕੋਆਪਰੇਸ਼ਨ ਹੈ ਸਰਕਾਰ ਦੇ ਨਾਲ, ਸਹਿਯੋਗ ਕਰ ਰਹੇ ਹੋ ਤੁਸੀਂ ਸਰਕਾਰ ਦਾ, Haryana ਸਰਕਾਰ ਦਾ ਵੀ ਔਰ ਸੈਂਟਰ ਗਵਰਨਮੈਂਟ ਦਾ ਵੀ। Punjab ਸਰਕਾਰ ਤਾਂ ਆਪਣਾ ਉਹਦਾ ਦਿਮਾਗ ਹੀ ਨਹੀਂ ਹੈਗਾ। ਉਹ ਤਾਂ ਜੋ Haryana ਕਹਿੰਦਾ ਜਾਂ ਮੋਦੀ ਸਰਕਾਰ ਕਹਿੰਦੀ ਆ, Punjab ਗੌਰਮੈਂਟ ਤਾਂ ਉਹੀ ਮੰਨਦੀ ਹੈ। Punjab ਗੌਰਮੈਂਟ ਦੇ ਵਿੱਚ ਸੋਚਣ ਵਾਲਾ ਤਾਂ ਕੋਈ ਹੈ ਹੀ ਨਹੀਂ ਹੈ। ਵੈਸੇ ਵੀ ਉੱਥੇ ਜਿਹੜੇ ਮਿਨਿਸਟਰ, MLA, MP ਹੈਗੇ, MLA ਜਾਂ ਮਿਨਿਸਟਰ ਹੈਗੇ, ਉਹ ਆਲਮੋਸਟ ਅਨਪੜ੍ਹ ਹੈ, ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਹੈਗੀ। ਤਾਂ ਇਸ ਲਈ ਤਿੰਨੋਂ ਸਰਕਾਰਾਂ, Punjab, Haryana ਔਰ ਸੈਂਟਰ ਗੌਰਮੈਂਟ, ਕਿਸਾਨਾਂ ਦੇ ਖਿਲਾਫ ਕੰਮ ਕਰ ਰਹੀ ਹੈ। ਹੁਣ ਇਹਨਾਂ ਨੇ ਕੀ ਕੀਤਾ ਹੈਗਾ ਅੱਜ ਨਾਲ Rahul Gandhi ਹੈ ਇੱਕ, ਤੁਸੀਂ ਸੁਣਿਆ ਹੋਵੇਗਾ ਉਹਦਾ ਨਾਮ, ਕਾਂਗਰਸ ਦਾ ਲੀਡਰ ਹੈਗਾ ਔਰ ਅੱਜ ਕੱਲ੍ਹ ਉਹ ਲੀਡਰ ਆਫ ਆਪੋਜੀਸ਼ਨ ਹੈਗਾ, ਆਪੋਜੀਸ਼ਨ ਪਾਰਟੀਜ਼। ਤਾਂ ਉਹ ਲੋਕ ਸਭਾ ਦੇ ਵਿੱਚ ਉਹਨੂੰ ਜਾ ਕੇ ਮਿਲ ਕੇ ਇਹਨਾਂ ਨੇ, ਪੰਧੇਰ ਔਰ ਡੱਲੇਵਾਲ ਨੇ ਔਰ ਕੁਝ ਹੋਰ ਕਿਸਾਨਾਂ ਨੇ ਕਿਹਾ ਹੈਗਾ ਕਿ ਉਹਨਾਂ ਦਾ ਜਿਹੜਾ ਇਹ ਇਸ਼ੂ ਹੈਗਾ, ਜਿਹੜਾ ਇੱਕ ਤਾਂ ਉੱਥੇ ਇਹਨਾਂ 'ਤੇ Haryana ਗੌਰਮੈਂਟ ਜਿਹੜੇ ਅੱਤਿਆਚਾਰ ਕਰ ਰਹੀ ਹੈ ਔਰ ਨਾਲ ਹੋਰ ਜਿਹੜੀਆਂ ਉਹਨਾਂ ਦੀਆਂ ਡਿਮਾਂਡਸ ਹੈਗੀਆਂ, ਖਾਸ ਕਰਕੇ MSP ਦੀ ਲੀਗਲ ਗਾਰੰਟੀ, ਉਹ ਪਾਰਲੀਮੈਂਟ ਦੇ ਵਿੱਚ ਉਹ ਚੁੱਕੇ। ਤਾਂ Rahul Gandhi ਨੇ ਬਾਹਰ ਖੜ੍ਹੇ ਹੋ ਕੇ ਕਿਹਾ ਤਾਂ ਹੈਗਾ ਕਿ ਮੈਂ ਚੁੱਕਾਂਗਾ, ਪਰ ਤੁਸੀਂ ਇਹ ਸੋਚੋ, ਮੇਰੇ ਖਿਆਲ ਦੇ ਵਿੱਚ ਨਾ ਤਾਂ ਇਹ ਕਿਸਾਨ ਨਾ ਹੋਰ ਕੋਈ ਬੰਦਾ ਇੰਨਾ ਸਮਝਦਾਰ ਹੈਗਾ ਕਿ ਉਹ ਇਸ ਛੋਟੀ ਜਿਹੀ ਗੱਲ ਵੀ ਨਹੀਂ ਇਹ ਸਮਝ ਪਾ ਰਹੇ ਹੈਗੇ ਕਿ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਅੱਜ ਤੱਕ ਕੋਈ ਮੁੱਦਾ ਚੁੱਕ ਕੇ ਇਹ ਪਾਰਲੀਮੈਂਟ ਦੇ ਵਿੱਚ ਫਾਇਦਾ ਹੋਇਆ? ਪਾਰਲੀਮੈਂਟ ਦੇ ਵਿੱਚ ਹੁਣ ਇਹਨੂੰ Rahul Gandhi ਨੂੰ ਉਹਨਾਂ ਨੇ ਕਿਹਾ ਹੈ ਕਿ ਪ੍ਰਾਈਵੇਟ ਮੈਂਬਰ ਬਿੱਲ ਇੱਕ ਹੁੰਦਾ, ਪ੍ਰਾਈਵੇਟ ਮੈਂਬਰ ਬਿੱਲ ਹੈ, ਮੂਵ ਕਰੇ ਪਾਰਲੀਮੈਂਟ। ਦੋ ਤਰ੍ਹਾਂ ਦੇ ਬਿੱਲ ਹੁੰਦੇ, ਇੱਕ ਗੌਰਮੈਂਟ ਬਿੱਲ ਹੁੰਦਾ, ਇੱਕ ਪ੍ਰਾਈਵੇਟ ਮੈਂਬਰ ਬਿੱਲ ਹੁੰਦਾ। ਗੌਰਮੈਂਟ ਬਿੱਲ ਦਾ ਮਤਲਬ ਹੁੰਦਾ ਕਿ ਜਿਹੜਾ ਗੌਰਮੈਂਟ ਦਾ ਮਿਨਿਸਟਰ ਕੋਈ ਨਵਾਂ ਲਾਅ ਬਣਾਉਣਾ ਚਾਹੁੰਦਾ, ਔਰ ਪ੍ਰਾਈਵੇਟ ਮੈਂਬਰ ਬਿੱਲ ਹੁੰਦਾ ਜਿਹੜਾ ਮਿਨਿਸਟਰ ਨਹੀਂ ਹੈਗਾ ਪਰ ਫਿਰ ਵੀ ਉਹ ਕੁਛ ਆਪਣਾ ਲਾਅ ਸੁਜੈਸਟ ਕਰਨਾ ਚਾਹੁੰਦਾ। ਉਹ ਕਿਸ ਤਰ੍ਹਾਂ ਮੰਨੇਗੀ ਸਰਕਾਰ ਇਹਦਾ ਕਹਿਣਾ? ਇਹਦੇ Rahul Gandhi ਨੇ ਹੋਰ ਕਿੰਨੇ ਮੁੱਦੇ ਚੁੱਕੇ ਆ। ਨੀਟ ਵਾਲਾ ਜਿਹੜਾ ਐਗਜ਼ਾਮ ਵਾਲਾ ਹੇਰਾਫੇਰੀ ਹੋਈ ਹੈ, ਲੀਕ ਹੋਇਆ ਪੇਪਰ, ਉਹ ਚੁੱਕਿਆ, ਅਡਾਨੀ ਦਾ ਚੁੱਕਿਆ, ਪਹਿਲੇ ਉਹ ਜਿਹੜੇ ਕਿਸਾਨਾਂ ਦਾ ਅੰਦੋਲਨ ਹੋਇਆ ਸੀ ਉਹ ਚੁੱਕਿਆ ਸੀ, ਕਈ ਹੋਰ ਉਹ ਚੁੱਕਦਾ ਰਹਿੰਦਾ, ਉਹਦਾ ਕੋਈ ਮੰਨਦਾ ਹੀ ਨਹੀਂ ਹੈਗਾ ਉੱਥੇ ਪਾਰਲੀਮੈਂਟ ਦੇ ਵਿੱਚ। ਹਾਲੇ ਵੀ ਉਹਦੀ PM Modi ਦੀ ਮੈਜੋਰਿਟੀ ਹੈ, ਸਰਕਾਰ ਉਹ ਚਲਾ ਰਿਹਾ, ਇਹਦੀ ਗੱਲ ਕਿਉਂ ਮੰਨੇਗਾ ਉਹ? ਤਾਂ ਇਹ ਵੈਸੇ ਆਪਣਾ ਟਾਈਮ ਵੇਸਟ ਕਰ ਰਹੇ ਹੈਗੇ ਆ, ਲੋਕਾਂ ਨੂੰ ਮੂਰਖ ਬਣਾ ਰਹੇ ਆ। ਕਿਸਾਨ ਲੀਡਰ ਜਿਹੜੇ ਪੰਧੇਰ ਔਰ ਡੱਲੇਵਾਲ ਹੈਗੇ ਆ, ਇਹ ਕਹਿ ਕੇ ਅਸੀਂ ਕਿ ਲੀਡਰ ਆਫ ਆਪੋਜੀਸ਼ਨ Rahul Gandhi ਨੂੰ ਮਿਲੇ ਹੈਗੇ ਆ ਤਾਂ ਹੁਣ ਅਸੀਂ ਤੁਹਾਡੇ ਵਾਸਤੇ ਬਹੁਤ ਕੁਝ ਕਰ ਰਹੇ ਹਾਂ। ਉਹ ਕੁਝ ਵੀ ਨਹੀਂ ਕਰ ਸਕਦਾ। ਉਹ ਕੋਈ ਲੀਗਲ ਗਾਰੰਟੀ ਦਵਾ ਸਕਦਾ ਹੈਗਾ MSP 'ਤੇ? ਨਹੀਂ, ਉਹ ਤਾਂ ਸਰਕਾਰ ਨੇ ਤੈਅ ਕਰਨੀ ਹੈ। ਜਿਹੜੀ ਸਰਕਾਰ, ਮੋਦੀ ਗੌਰਮੈਂਟ ਆਲਰੇਡੀ 200 ਲੱਖ ਕਰੋੜ ਰੁਪਏ ਤੋਂ ਵੀ ਜ਼ਿਆਦਾ ਦੇ ਕਰਜ਼ੇ ਦੇ ਹੇਠਾਂ ਦੱਬੀ ਹੋਈ ਆ। ਉਹਦੇ ਵਿੱਚ ਲੋਕਲ ਇੰਡੀਅਨ ਕਰਜ਼ੇ ਵੀ ਹੈਗੇ ਆ, ਬਾਹਰਲੇ ਕਰਜ਼ੇ ਵੀ ਹੈਗੇ ਆ। ਉਹ MSP ਕਿਸ ਤਰ੍ਹਾਂ ਦੇ ਦੇਗੀ ਇਹਨਾਂ ਨੂੰ? ਔਰ ਕਿੰਨੇ 50-100 ਕਿਸਾਨ ਸਿਰਫ ਉਹ ਕਰ ਰਹੇ ਹੈਗੇ ਆ Protest. ਇਹਨਾਂ ਦੀ ਕੋਈ ਉਹ ਤਾਦਾਦ ਵੀ ਜ਼ਿਆਦਾ ਨਹੀਂ ਹੈਗੀ, ਯਾਨੀ ਕਿ ਭੀੜ ਤਾਂ ਹੈ ਨਹੀਂ ਕੋਈ। 50-60 ਦੇ ਕਹਿਣ ਦੇ ਉੱਤੇ ਕਿਆ ਮੋਦੀ ਸਰਕਾਰ ਇਹਨਾਂ ਨੂੰ MSP ਦੇ ਦੇਗੀ? Rahul Gandhi ਇਹਨਾਂ ਨੂੰ ਮੂਰਖ ਬਣਾ ਰਿਹਾ, ਇਹ ਤੁਹਾਨੂੰ ਮੂਰਖ ਬਣਾਈ ਜਾਂਦੇ ਆ। ਤਾਂ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ। ਉੱਥੇ ਪਾਰਲੀਮੈਂਟ ਦੇ ਵਿੱਚ ਅੱਜ ਤੱਕ ਕੁਝ ਵੀ ਫੈਸਲਾ ਨਹੀਂ ਹੋਇਆ। ਉਹ ਜੋ ਗੌਰਮੈਂਟ ਕਹਿੰਦੀ ਹੈਗੀ ਹੈ, ਉਹੀ ਹੁੰਦਾ। ਚਾਹੇ ਤਾਂ ਉਹ ਕਰੋਨਾ ਵਾਇਰਸ ਦਾ ਲੋਕਡਾਊਨ ਲਗਾਉਣਾ ਹੋਏ, ਚਾਹੇ ਡੀਮੋਨੇਟਾਈਜੇਸ਼ਨ ਯਾਨੀ ਕਿ ਨੋਟਬੰਦੀ ਕਰਨੀ ਹੋਏ, ਚਾਹੇ ਕਸ਼ਮੀਰ ਦੇ ਵਿੱਚ ਨਵਾਂ ਲਾਅ ਉਹ ਬਣਾਉਣਾ ਹੋਏ, 370 ਵਾਲਾ ਉਹ ਅਬੋਲਿਸ਼ ਕਰਨਾ ਹੋਏ, ਜਾਂ ਕੋਈ ਹੋਰ ਵੀ ਫੈਸਲਾ ਹੈਗਾ। ਇਹ ਜਿਹੜਾ ਜਿਹਨੇ ਰੈਸਲਰ, ਵੂਮਨ ਰੈਸਲਰਸ ਦੇ ਉੱਤੇ, ਉਹਦਾ ਨਾਮ ਮੈਨੂੰ ਭੁੱਲ ਗਿਆ, ਉਹਨੇ ਉਹਦੇ 'ਤੇ ਸੈਕਸੁਅਲ ਐਕਸਪਲੋਇਟੇਸ਼ਨ ਕੀਤੀ ਸੀ, ਉਹਦੇ ਉੱਤੇ ਕੋਈ ਨਹੀਂ ਹੋਇਆ। ਕਿੰਨਾ ਬੋਲੇ ਹੈਗੇ ਉੱਥੇ? ਕੁਛ ਹੋਇਆ? ਨਹੀਂ ਹੋਇਆ। ਜਿੰਨੇ ਉਹ ਮਿਨਿਸਟਰ ਨੇ, ਉਹ ਮਿਨਿਸਟਰ ਆਫ ਸਟੇਟ ਸੀ ਹੋਮ ਦਾ, ਉਹ ਯੂਪੀ ਦੇ ਵਿੱਚ ਕਿਸਾਨਾਂ ਦੇ ਉੱਤੇ ਕਾਰ ਚੜ੍ਹਾ ਦਿੱਤੀ ਸੀ, ਉਹਦਾ ਕੁਛ ਹੋਇਆ? ਨਹੀਂ ਹੋਇਆ। ਪਾਰਲੀਮੈਂਟ ਦੇ ਵਿੱਚ ਕੁਛ ਨਹੀਂ ਹੁੰਦਾ। ਉਹ ਉਹੀ ਹੁੰਦਾ ਹੈ ਜਿਹੜਾ ਮੋਦੀ ਸਰਕਾਰ ਔਰ ਖਾਸ ਕਰਕੇ ਮੋਦੀ ਪਰਸਨਲੀ ਚਾਹੁੰਦਾ ਹੈਗਾ, ਉਹੀ ਹੁੰਦਾ ਪਾਰਲੀਮੈਂਟ ਦੇ ਵਿੱਚ। ਤਾਂ ਮੂਰਖ ਨਾ ਬਣਾਓ ਇਹਨਾਂ ਨੂੰ। ਪੰਧੇਰ ਔਰ ਡੱਲੇਵਾਲ ਨੂੰ ਕਹੋ, ਇਹਨਾਂ ਅੰਦੋਲਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਜਿੰਨੀ ਦੇਰ ਤੱਕ ਤੁਹਾਡੇ ਨਾਲ ਲੋਕੀ ਨਹੀਂ ਜੁੜਦੇ। ਲੋਕੀ ਇਹਨਾਂ ਨਾਲ ਕੋਈ ਵੀ ਨਹੀਂ ਹੈਗੇ, 50-60 ਹੀ ਆ ਹੁਣ ਉੱਥੇ Shambhu Border ਤੇ। ਤਾਂ ਇਹ ਵੈਸੇ ਹੀ ਮੂਰਖ ਬਣਾ ਰਹੇ ਹੈਗੇ ਆ। ਤਾਂ ਅੱਜ ਮੈਂ ਤੁਹਾਨੂੰ ਇਹਦੇ ਵਿੱਚ ਵੀਡੀਓ ਦੇ ਵਿੱਚ ਇੰਨਾ ਹੀ ਕਹਿਣਾ ਸੀ ਕਿ ਇਸ ਜਿਹੜਾ ਇਹ ਅੰਦੋਲਨ ਕਰ ਰਹੇ ਆ, ਵੈਸੇ ਹੀ ਬਹੁਤ ਵੀਕ ਹੈ, ਠੀਕ ਹੈ। ਇਹ ਕੋਈ ਸਟਰੋਂਗ ਅੰਦੋਲਨ ਨਹੀਂ ਹੈਗਾ ਜਿਹੜਾ ਪੰਧੇਰ ਔਰ ਡੱਲੇਵਾਲ ਕਰ ਰਹੇ ਹੈਗੇ ਆ। ਸਾਰੇ ਜਿੰਨੀ ਦੇਰ ਤੱਕ ਕਿਸਾਨ, ਉਹ ਜਿਹੜੇ ਦੂਸਰੇ ਲਾਲਚੀ ਵੀ ਇਲੈਕਸ਼ਨਾਂ ਵਾਸਤੇ ਛੱਡ ਗਏ ਸੀ, ਉਹਨਾਂ ਨੂੰ ਵੀ ਆਪਣਾ ਸਿੱਧੇ ਰਸਤੇ ਤੇ ਵਾਪਸ ਆਉਣਾ ਚਾਹੀਦਾ ਹੈਗਾ। ਇਲੈਕਸ਼ਨਾਂ ਦੇ ਵਿੱਚ ਲਾਲਚ ਨਹੀਂ ਦਿਖਾਉਣਾ ਚਾਹੀਦਾ ਔਰ ਇਕੱਠੇ ਮਿਲ ਕੇ ਫਿਰ ਅੰਦੋਲਨ ਕਰਨਾ ਚਾਹੀਦਾ। ਫਿਰ ਇਹ ਬਾਰਡਰ ਖੁੱਲ੍ਹੇ ਤੋਂ ਬਿਨਾਂ ਵੀ ਦਿੱਲੀ ਦੇ ਵਿੱਚ ਪਹੁੰਚ ਕੇ ਮੋਦੀ ਸਰਕਾਰ ਦੇ ਖਿਲਾਫ ਆ ਕੇ ਅੰਦੋਲਨ ਕਰ ਸਕਦੇ ਆ। ਇਹ ਸੋਚੋ ਤੁਸੀਂ ਬਸ। ਮੈਂ ਅੱਗੇ ਵੀ ਇਹਦੇ ਬਾਰੇ ਕਾਫੀ ਵੀਡੀਓਜ਼ ਬਣਾਏ, ਉਹਦੇ ਵੀ ਲਿੰਕ ਥੱਲੇ ਛੱਡਾਂਗਾ ਕਿ ਇਹ ਪੰਧੇਰ ਔਰ ਡੱਲੇਵਾਲ ਸ਼ੁਰੂ ਤੋਂ ਹੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਤਾਂ ਤੁਸੀਂ ਇਹਨਾਂ ਦੇ ਜਿਹੜਾ ਇਹ ਧੋਖਾ ਕਰ ਰਹੇ ਹੈ ਕਿਸਾਨਾਂ ਦੇ ਨਾਲ, ਉਸ ਤੋਂ ਬਚੋ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਔਰ ਇਹਦੇ ਨਾਲ ਜਿਹੜੇ ਰਿਲੇਟਡ ਲਿੰਕਸ ਹੈਗੇ ਆ, ਉਹ ਮੈਂ ਇਹਦੇ ਥੱਲੇ ਵੀਡੀਓ ਤੇ ਛੱਡ ਦਾਂਗਾ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੈਗੇ ਹੋ। ਔਰ ਹੋ ਸਕੇ ਤਾਂ, ਵੈਸੇ ਤਾਂ ਮੇਰੀ ਇਹ ਵੀਡੀਓ ਦੀ ਕੁਆਲਿਟੀ ਵਗੈਰਾ ਅੱਛੀ ਨਹੀਂ ਆਉਂਦੀ, ਮੈਂ ਤਾਂ ਲਿਖਣ ਵਾਲਾ ਜਰਨਲਿਸਟ ਹਾਂ, ਪਰ ਅੱਜ ਕੱਲ੍ਹ ਪੜ੍ਹਨ ਦੀ ਕਿਸੇ ਨੂੰ ਆਦਤ ਹੀ ਨਹੀਂ ਹੈਗੀ, ਤਾਂ ਮੈਨੂੰ ਇਸ ਚੱਕਰ ਦੇ ਵਿੱਚ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਪੈ ਗਿਆ ਵਾਂ ਮੈਂ। ਔਰ ਮੇਰੇ ਕੋਲ ਕੋਈ ਖਾਸ ਇਕਵਿਪਮੈਂਟ ਵਗੈਰਾ ਹੈ ਨਹੀਂ ਹੈ, ਤਾਂ ਇਸ ਲਈ ਮੇਰੇ ਕੋਲ ਜਿਹੜਾ ਵੀ ਹੈ ਮੈਂ ਕਰਦਾ ਹੈਗਾ ਵਾਂ ਵੀਡੀਓ, ਇਹਦੇ ਵਿੱਚ ਕੁਆਲਿਟੀ ਹੋ ਸਕਦਾ ਘਟੀਆ ਹੋਏ, ਪਰ ਇਹਨੂੰ ਦੇਖ ਕੇ ਤੁਸੀਂ ਜੋ ਮੈਂ ਕਹਿ ਰਿਹਾ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਔਰ ਇਹਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜੇਕਰ ਮੇਰੇ ਕੋਲ ਥੋੜ੍ਹੇ ਬਹੁਤ ਪੈਸੇ ਆਉਣ ਤਾਂ ਮੈਂ ਚੰਗੀ ਇਕਵਿਪਮੈਂਟ ਲੈ ਕੇ ਚੰਗੇ ਵੀਡੀਓ ਬਣਾ ਸਕਾਂ। ਤਾਂ ਹੋਰ ਵੀ ਜਿਹੜੇ Punjab ਦੇ ਉੱਤੇ ਮੈਂ ਵੀਡੀਓ ਬਣਾਏ ਹੈਗੇ ਆ, ਉਹਦੇ ਥੱਲੇ ਲਿੰਕ ਛੱਡ ਦਾਂਗਾ, ਤੁਸੀਂ ਉਹਨੂੰ ਦੇਖ ਸਕਦੇ ਹੋ ਔਰ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। Thanks for watching.